ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਸੁਰਿੰਦਰ ਕੋਲੇ ਪਿੰਡ ਧੌਲੇ ਕਿੰਗਰੇ ਦੇ ਵਿੱਚ। ਅੱਜ ਆਪਾਂ ਤੁਹਾਨੂੰ ਨਾ ਘੱਟੋ ਘੱਟ ਸੱਤ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ, ਜਿਨ੍ਹਾਂ ਦੇ ਵਿੱਚੋਂ ਸੂਈਆਂ ਗਾਵਾਂ ਵੀ ਹੈ ਤੇ ਵਿੱਚ ਗਾਵਾਂ ਗੱਭਣਾਂ ਵੀ ਹੈ। ਐਚ ਐਫ ਤੇ ਜਰਸੀ ਨਸਲ ਦੀਆਂ ਗਾਵਾਂ ਦਿਖਾਵਾਂਗੇ। ਜਿਹੜੀ ਤੁਹਾਨੂੰ ਸਕਰੀਨ ਉੱਤੇ ਗਾਂ ਦਿਖਾਈ ਦੇਈ ਜਾਂਦੀ ਹੈ ਨਾ, ਇੱਕ ਜਰਸੀ ਨਸਲ ਦੀ ਗਾਂ ਆ ਗਈ ਮਿੱਤਰੋ, ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਤੇ ਚੰਗੇ ਦੁੱਧ ਵਾਲੇ ਚੰਗੇ ਰਿਕਾਰਡ ਵਾਲੀ ਗਾਂ ਰਹੂਗੀ। ਬਾਕੀ ਗਾਵਾਂ ਤੁਹਾਨੂੰ ਕਿਵੇਂ ਲੱਗੀਆਂ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਜੇ ਕਿਸੇ ਨੂੰ ਵੀਡੀਓ ਚੰਗੀ ਲੱਗੀ ਨਾ, ਉਹ ਭਰਾ ਸ਼ੇਅਰ ਵੀ ਕਰ ਸਕਦਾ। ਆਓ ਕਰਾਂਗੇ ਬਾਈ ਨਾਲ ਗੱਲਬਾਤ, ਸਾਰੇ ਜਾਨਵਰਾਂ ਦੀ ਡਿਟੇਲ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਨਵੇਂ ਫਾਰਮ ਦੀਆਂ ਵਧਾਈਆਂ।
ਸੋਨੂੰ ਮਹਾਰਾਜ ਵਧਾਵੇ ਜੀ।
ਅੱਛਾ ਬਾਈ, ਜਿਹੜੇ ਭਰਾ ਨਵੇਂ ਦੇਖਦੇ ਆ ਹਨਾ, ਉਹਨਾਂ ਨੂੰ ਆਪਣਾ ਪਿੰਡ ਤੇ ਕਿੱਥੇ ਜੇ ਰਹਿ ਜਾਂਦਾ?
ਹਾਂਜੀ, ਪਿੰਡ ਆਪਣਾ ਜੀ ਧੌਲਾ ਕਿੰਗਰਾ ਤੇ ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਤੇ ਪਿੰਡ ਆਪਣਾ ਰਹਿ ਜਾਂਦਾ ਜੀ ਬਠਿੰਡੇ ਤੋਂ ਜਿਹੜਾ ਮਲੋਟ ਅਬੋਹਰ ਰੋਡ ਆ, ਉਹਦੇ ਤੋਂ ਗਿੱਦੜਬਾਹੇ ਤੋਂ ਆਪਣਾ ਰਹਿ ਗਿਆ ਜੀ ਅੱਠ ਕਿਲੋਮੀਟਰ, ਮਲੋਟ ਤੋਂ ਛੇ, ਡੱਬਵਾਲੀ ਤੋਂ ਪੱਚੀ ਜੀ, ਬਠਿੰਡੇ ਤੋਂ ਪੈਂਤੀ ਛੱਤੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਜੀ, ਅੱਜ ਆਪਣੇ ਕੋਲ ਹੈਗਾ ਸੱਤ ਨਗ, ਚਾਰ ਕੁ ਸੂਈਆਂ ਨੇ, ਤਿੰਨ ਕੁ ਗੱਭਣਾਂ ਹਨ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਕਿਹੜੇ ਪਾਸੋਂ ਸਟਾਰਟ ਕਰੀਏ?
ਜਿੱਧਰੋਂ ਤੁਸੀਂ ਆਖੋਗੇ ਜੀ।
ਮੈਂ ਤਾਂ ਮੇਰੀ ਦਿਲੀ ਇੱਛਾ ਤਾਂ ਸੀਗੀ ਵੀ ਜਰਸੀ ਤੋਂ, ਠੀਕ ਹੈ, ਪਰ ਹੁਣ ਆਪਾਂ ਇਧਰੋਂ ਇੱਕ ਵਾਢੇ ਲੱਗ ਜਾਂਦੇ ਹੈਗੇ।
ਜਰਸੀ ਤੋਂ ਕਰ ਲੈਂਦੇ ਜੀ ਕੋਈ।
ਪਹਿਲੇ ਨੰਬਰ ਵਾਲੀ ਜਿਵੇਂ ਆਪਣੇ ਕੋਲੇ ਆਹ ਬਹਿੜ ਆ ਗਈ ਬਾਈ ਹਨਾ, ਚੰਗੇ ਕੱਦ ਕਾਠ ਦੀ, ਤੇ ਇਹ ਕਿੰਨਵਾਂ ਸੂਆ ਬਾਈ?
ਹਾਂਜੀ ਹਾਂਜੀ, ਇਹ ਦੂਜਾ ਸੂਆ ਹੈ ਜੀ, ਛਿੱਗ ਦੇ ਦੰਦ ਚੱਕੇ ਪਏ ਆ ਜੀ ਇਹਨੇ।
ਦੂਜਾ ਸੂਆ, ਛਿੱਗ ਦੇ। ਠੀਕ ਆ,
ਤੇ ਇਹ ਅੱਜ ਪਰਸੋਂ ਦੀ ਸੂਈ ਆ ਬਾਈ ਜੀ।
ਪਰਸੋਂ ਦੀ ਸੂਈ ਹੈ।
ਹਾਂਜੀ,
ਠੀਕ ਹੈ, ਤੇ ਕਿੰਨੇ ਕੁ ਦੁੱਧ ਵਾਲੀ ਹੈ ਬਾਈ?
ਦੁੱਧ ਬਾਈ ਜੀ ਆਪਣੇ ਕੋਲੇ ਅੱਠ ਦਿਨ ਰਹਿ ਗਈ, ਆਪਾਂ ਪੱਚੀ ਛੱਬੀ ਕਿਲੋ ਦੁੱਧ ਨਾਪ ਕੇ ਦੇ ਦਿਆਂਗੇ ਜੀ ਇਹਦਾ।
ਪੱਚੀ ਛੱਬੀ ਕਿਲੋ।
ਹਾਂਜੀ,
ਠੀਕ ਆ ਬਾਈ, ਪੱਚੀ ਛੱਬੀ ਕਿਲੋ ਦੁੱਧ ਖੁੱਲਾ ਦੇਊਗੀ।
ਮੈਂ ਕਿਹਾ ਜੀ ਆਪਾਂ ਕੰਡੇ ਤੇ ਧਰ ਕੇ ਦੇ ਦਿਆਂਗੇ ਜੀ।
ਠੀਕ ਹੈ, ਮਗਰ ਬੱਚਾ ਬਾਈ ਇਹਦੇ?
ਹਾਂਜੀ, ਇਹਦੇ ਮਗਰ ਵੱਛਾ ਜੀ।
ਬੱਚਾ।
ਹਾਂਜੀ
ਠੀਕ ਆ, ਖੋਲਿਓ ਬਾਈ ਜੀ, ਆਪਾਂ ਕਿਰਾ ਤੋੜ ਕੇ ਦਿਖਾ ਦਈਏ। ਲੋ ਵੀ ਮਿੱਤਰੋ, ਜੇ ਗੱਲ ਕਰੀਏ ਇਸ ਬਹਿੜ ਦੀ, ਕੱਦ ਕਾਠ ਬਹੁਤ ਆ, ਉੱਪਰੋਂ ਵੀ ਸਰੀਰਕ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ, ਬਰੀਡ ਬਹੁਤ ਵਧੀਆ। ਇਹ ਦੇਖੋ ਤੁਸੀਂ ਹਨਾ, ਲੰਮੀ ਬਹੁਤ ਆ। ਬਾਕੀ ਲੇਵੇ ਵਾਲੇ ਪਾਸੋਂ ਤੁਸੀਂ ਨੋਟ ਕਰ ਲਓ ਐਨ ਮਤਲਬ। ਬਾਈ ਹੁਣ ਕਿੰਨਾ ਦੁੱਧ ਤਿਆਰ ਹੈਗਾ?
ਬਾਈ ਜੀ, ਇਹਦੇ ਥੱਲੇ ਅੱਜ ਨੌ ਦਸ ਨੌ ਕਿਲੋ ਦਸ ਕਿਲੋ ਦੇ ਆਸੇ-ਪਾਸੇ ਟਾਈਮ ਦਾ ਬੌਲਾ ਜੀ।
ਅੱਛਾ ਬਾਈ, ਠੀਕ ਆ ਬਾਈ, ਕੀ ਰੇਟ ਰਹੂ ਬਾਈ ਸੁਰਿੰਦਰ?
ਹਾਂਜੀ ਬਾਈ ਜੀ, ਰੇਟ ਭਲਾ ਕੋਈ ਸਵਾ ਲੱਖ ਕਰਵਾ ਲੇ, ਇੱਕ ਵੀਹ ਕਰਵਾ ਲੇ ਜੀ, ਆਪਾਂ ਪਚਾਨਵੇਂ ਹਜ਼ਾਰ ਰੁਪਇਆ ਲਵਾਂਗੇ ਜੀ ਇਹਦਾ।
ਪਚਾਨਵੇਂ ਹਜ਼ਾਰ ਦੀ।
ਹਾਂਜੀ
ਠੀਕ ਆ ਬਾਈ। ਲੋ ਵੀ ਇਹ ਤੁਸੀਂ ਫੇਸ ਦੀ ਬਿਊਟੀ ਚੈੱਕ ਕਰ ਲਓ ਗਾਂ ਦੀ। ਇਹ ਗਾਂ ਤੁਹਾਨੂੰ ਮਿਲੂਗੀ ਜਿਹੜੀ ਰੇਟ ਦੇ ਵਾਜਬ ਇਹ ਉੱਨੀ ਵੀਹ ਕਿਲੋ ਦੁੱਧ ਤਿਆਰ, ਪਚਾਨਵੇਂ ਹਜ਼ਾਰ ਦੀ, ਫਿਕਸ ਆਰਡਰ ਕੁਆਲਿਟੀ।
ਹਾਂਜੀ, ਬਾਕੀ ਫੁੱਲ ਬਰੀਡ ਜੀ, ਫਿਕਸ ਆਰਡਰ ਵਾਲੀ ਹੈ।
ਹਾਂ
ਜਿਹੜਾ ਅਗਲਾ ਐ ਅੱਜ ਕੱਲ ਫਾਰਮੀ ਅਗਲਾ ਬੀ ਭਾਲਦਾ ਨਾ ਜੀ, ਉਹ ਚੀਜ਼ ਹੈ, ਉਹ ਸਮਾਨ ਲੱਗਿਆ ਹੋਇਆ ਇਹਨੂੰ।
ਠੀਕ ਆ ਬਾਈ, ਠੀਕ ਆ ਬਾਈ। ਆ ਜਾਓ ਬਾਈ, ਫਿਰ ਬੰਨੋ ਕਰ ਆਪਾਂ ਦੂਜੇ ਨੰਬਰ ਵਾਲੀ ਬਹਿੜ ਦੀ ਜਾਣਕਾਰੀ ਲੈ ਕੇ ਦਿੰਦੇ ਆ ਮਿੱਤਰੋ।
ਆ ਬਾਈ ਸੁਰਿੰਦਰ, ਜਿਹੜੀ ਹੁਣ ਬਹਿੜ ਆਪਾਂ ਖੋਲੀ ਜਾਂਦੇ ਆ ਹਨਾ, ਇਹ ਬਹਿੜ ਬਾਈ
ਹਾਂਜੀ, ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਬਾਈ ਸੁਰਿੰਦਰ?
ਹਾਂਜੀ, ਇਹ ਕੱਲ ਸ਼ਾਮ ਦੀ ਸੂਈ ਹੈ ਜੀ।
ਕੱਲ ਸ਼ਾਮ।
ਹਾਂਜੀ,
ਠੀਕ ਆ। ਤੇ ਆਪਾਂ ਇਹਨੂੰ ਮਤਲਬ ਹਾਈਐਸਟ ਕਿੰਨਾ ਕੁ ਦੁੱਧ ਦੇ ਸਕਦੀ ਆ?
ਇਹਦਾ ਵੀ ਆਪਾਂ ਪੱਚੀ ਛੱਬੀ ਕਿਲੋ ਦੁੱਧ ਅੱਠ ਦਿਨ ਆਪਣੇ ਕੋਲੇ ਰਹੇਗੀ, ਚਵਾ ਕੇ ਦੇ ਦਿਆਂਗੇ ਜੀ ਦੋ ਟਾਈਮ।
ਠੀਕ ਆ ਬਾਈ, ਠੀਕ ਹੈ, ਠੀਕ ਹੈ।
ਹਾਂਜੀ,
ਮਗਰ ਬੱਚਾ ਬਾਈ ਇਹਦੇ?
ਇਹਦੇ ਮਗਰ ਵੀ ਬੱਚਾ ਜੀ।
ਅੱਛਾ ਬੱਚਾ। ਲੋ ਵੀ ਮਿੱਤਰੋ, ਆਹ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਸੋਹਣੇ ਥਣ ਲੇਵੇ ਵਾਲੀ ਬਹਿੜ ਆ ਗਈ, ਦੇਖੋ ਤੁਸੀਂ ਇਹ।
ਇਹ ਨਾ ਜਮਾ ਅੱਜ ਬੋਲੇ ਤੋਂ ਸਾਫ਼ ਹੈ ਜੀ ਸਵੇਰ ਦੀ, ਤੇ ਵਾਦੀ ਬੁੱਧੀ ਜੀ ਖਾਲੀ ਹੋਣ ਕਰਕੇ ਜ਼ਰੂਰ ਹਾਂ ਪਾ ਗਈ ਜੀ, ਤੇ ਵਾਦੀ ਕਰਕੇ ਵਧੀਆ ਗੁੱਲੀ ਵਾਲਾ ਥਾਣ ਹੈ ਜੀ, ਚਾਰ ਚਾਰ ਉਂਗਲਾਂ, ਤੇ ਵਾਦੀ ਕਰਕੇ ਜ਼ਰੂਰ ਥੋੜਾ ਜਿਹਾ ਥਾਣ ਐ ਲੱਗਦਾ ਵੀ ਜਿਵੇਂ ਵੱਡੇ ਹੁੰਦੇ ਆ ਜੀ।
ਅੱਛਾ ਠੀਕ ਆ, ਇਹ ਠੀਕ ਹੈ, ਠੀਕ ਹੈ। ਇਹ ਹਾਂ, ਇਹ ਆਹ ਦੇਖੋ ਤੁਸੀਂ, ਵਾਦੀਆਂ ਤੁਹਾਨੂੰ ਸਾਫ਼ ਦਿਖਾਈ ਦੇਈ ਜਾਂਦੀਆਂ ਹੈਗੀਆਂ, ਤੇ ਕੱਦ ਕਾਠ ਬਹਿੜ ਸਰੀਰਕ ਬਣਤਰ ਤੁਹਾਡੇ ਸਾਹਮਣੇ ਆ। ਤੇ ਬਾਈ ਜੀ ਫਿਰ ਮੈਨੂੰ ਐਂ ਦੱਸੋ, ਬੰਨਿਓ ਬਾਅਦ ਚ ਕੀ ਰੇਟ ਕਰੋਗੇ?
ਹਾਂਜੀ ਬਾਈ ਜੀ, ਇਹਦਾ ਵੀ ਪਚਾਨਵੇਂ ਹਜ਼ਾਰ ਰੁਪਏ ਆਪਾਂ ਲਵਾਂਗੇ ਜੀ, ਭਾਅ ਸਵਾ ਕਰਵਾ ਲਓ, ਡੂਢ ਕਰਵਾ ਲਓ ਜੀ।
ਇੱਕ ਬਾਈ ਜੀ ਮਤਲਬ ਮੈਂ ਤਾਂ ਇਹ ਕਹਿਣਾ ਵੀ ਦਰਸ਼ਕ ਹਨਾ ਦੱਸਣ ਜੇ ਰੇਟ ਬਾਈ ਬਾਈ ਦੇ ਸਹੀ ਲੱਗੇ।
ਬਾਈ ਜੀ ਦਰਸ਼ਕਾਂ ਨੂੰ ਸਾਰਾ ਹੀ ਪਤਾ ਜੀ, ਜਿਹੜਾ ਤਾਂ ਇਹਨਾਂ ਦਿਨਾਂ ਦੇ ਵਿੱਚ ਪੰਜ ਸੱਤ ਦਿਨ ਬਾਹਰ ਘੁੰਮ ਲਿਆ ਜੀ, ਇਹੋ ਜਿਹਾ ਟਾਈਮ ਆ ਗਿਆ ਜੀ।
ਠੀਕ ਆ,
ਆਪਣੇ ਕੋਲੇ ਵੀਹ ਵੀਹ ਜਾਨਵਰ ਵਿਕਰੀ ਵਾਲੇ ਹੁੰਦੇ ਸੀਗੇ ਤੇ ਹਫਤੇ ਦੇ ਹਫਤੇ ਵੀਡੀਓ ਹੁੰਦੀ ਸੀਗੀ।
ਠੀਕ ਹੈ, ਹਾਂ
ਐਤਕੀ ਆਪਾਂ ਵੀਹ ਦਿਨਾਂ ਤੋਂ ਤਕਰੀਬਨ ਵੀਡੀਓ ਬਣਾ ਰਹੇ ਹਾਂ ਜੀ।
ਠੀਕ ਆ ਬਾਈ,
ਬਾਹਰ ਬਾਈ ਜੀ ਸੱਤਰ ਵਾਲੀ ਦੇ ਲੋਕ ਇੱਕ ਸੱਤਰ ਮੰਗਦੇ ਆ, ਕੋਈ ਝੱਕ ਨਹੀਂ ਦਿੰਦਾ, ਹੱਥ ਹੀ ਨਹੀਂ ਧਰਨ ਦਿੰਦਾ ਹੈਗਾ।
ਸਹੀ ਗੱਲ ਹੈ।
ਤਾਂ ਹੀ ਕਰਕੇ ਆਪਣੇ ਕੋਲੇ ਸੱਤ ਕੀ ਜਾਨਵਰ ਹੈ ਜੀ ਅੱਜ ਵਿਕਰੀ ਵਾਲੇ।
ਚਲੋ ਕੋਈ ਗੱਲ ਨਹੀਂ ਬਾਈ ਜੀ। ਆ ਅੱਛਾ ਬਾਈ, ਜਿਵੇਂ ਹੁਣ ਆਪਣੇ ਕੋਲ ਤੀਜੇ ਨੰਬਰ ਤੇ ਆ ਗਈ, ਇਸ ਵਹਿੜ ਦਾ ਬਾਈ ਸੂਆ ਕਿੰਨਵਾਂ ਆ ਗਿਆ?
ਬਾਈ ਜੀ ਜਿਹੜਾ ਕੋਈ ਮਰਜ਼ੀ ਜਿੰਨਾ ਮਰਜ਼ੀ ਮੰਨ ਕੇ ਲੈ ਲੇ ਜੀ ਆਪਦੀ ਨਿਗਾਹ ਨਾਲ ਜੀ।
ਠੀਕ ਹੈ, ਠੀਕ ਹੈ,
ਮਾਲਕ ਆਪਾਂ ਨੂੰ ਦੂਜਾ ਦੱਸਦੇ ਸੀ, ਪਰ ਆਪਾਂ ਆਨੇ ਆ ਵੀ ਤੀਜਾ ਹੋਊਗਾ ਜੀ।
ਤੀਜਾ ਸੂਆ।
ਹਾਂਜੀ,
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਪਰਸੋਂ ਦੀ ਸੂਈ ਪਈ ਹੈ ਜੀ।
ਪਰਸੋਂ ਦੀ ਸੂਈ ਹੋਈ ਹੈ।
ਹਾਂਜੀ, ਇਹਦੇ ਥੱਲੇ ਨੌ ਤੋਂ ਦਸ ਕਿਲੋ ਟਾਈਮ ਦਾ ਅੱਜ ਚੋਣ ਵਾਲਾ ਹੈਗਾ ਜੀ।
ਠੀਕ ਆ ਬਾਈ, ਕਿੰਨਾ ਕੁ ਬੌਲਾ ਹੁਣ? ਠੀਕ ਆ ਬਾਈ। ਤੇ ਬਾਈ ਇਹਦਾ ਫਿਰ ਮਤਲਬ ਜੇ ਗੱਲ ਕਰੀਏ ਲੇਵੇ ਵਾਲੇ ਪਾਸੋਂ ਬੜੀ ਚੰਗੀ ਹੈ ਹਨਾ। ਇਹ ਇਧਰੋਂ ਲਿਆ ਬਾਈ ਕਰਾਂ, ਇੱਕ ਮਿੰਟ ਖੜ ਜਾ ਕਰਾਂ।
ਹਾਂਜੀ,
ਅੱਛਾ ਬਾਈ ਸੁਰਿੰਦਰ, ਇਹਦਾ ਤੋੜ ਕੇ ਫੇਰ ਦਿਖਾਵਾਂਗੇ, ਰੇਟ ਦੱਸ ਮੈਨੂੰ ਹਾਂ ਨਾ ਜੇ ਵਾਲਾ,
ਇਹ ਬਾਈ ਜੀ ਆਪਾਂ ਸਤਾਸੀ ਹਜ਼ਾਰ ਰੁਪਏ ਦੀ ਹਾਂ ਨਾ ਫਾਈਨਲ ਦੇਵਾਂਗੇ ਜੀ।
ਤੇ ਦੁੱਧ ਕਿੰਨਾ ਕੁ ਪਾਊ?
ਦੁੱਧ ਬਾਈ ਜੀ ਪੱਚੀ ਕਿਲੋ ਤੋਂ ਬਾਹਰ।
ਠੀਕ ਆ, ਲੈ ਵੀ ਲੰਮੀ ਤੋਰ ਦੇ ਕਰਾਂ। ਲਓ ਵੀ ਮਿੱਤਰੋ, ਆਹ ਪੱਚੀ ਕਿਲੋ ਦੁੱਧ ਵਾਲੀ ਸਤਾਸੀ ਹਜ਼ਾਰ ਰੁਪਿਆ ਰੇਟ ਆ ਇਹਦਾ। ਠੀਕ ਆ, ਤੇ ਲੈਣ ਦੇਣ ਰੇਟ ਆਗਾ ਬਾਈ, ਕੋਈ ਮਤਲਬ ਇਹਦੇ ਚੋਂ ਛੋਟ ਹੋ ਜੂ ਨਾ?
ਬਾਈ ਜੀ ਰੱਸੇ ਨਾਲ ਛੋਟ ਹੋਊਗੀ।
ਠੀਕ ਆ,
ਬਾਕੀ ਮਾਲਕ ਨੇ ਨਾ ਪਹਿਲਾ ਸੂਆ ਪਿਛਲੇ ਸੂਏ ਅਠਾਈ ਉਨੱਤੀ ਕਿਲੋ ਦੁੱਧ ਚੋਇਆ ਹੋਇਆ ਦੱਸਦਾ ਸੀ, ਤੇ ਜਿਵੇਂ ਬਾਈ ਨਾ ਸਟੌਕੀ ਦਾ ਸੀਮਨ ਦੱਸਦਾ ਸੀ ਲੱਗਿਆ ਹੋਇਆ।
ਸਟੌਕੀ ਦਾ।
ਤੇ ਵੱਛੀ ਵੇਖੋ ਜੀ, ਵਾਕਈ ਬੰਦੇ ਨੇ ਸਹੀ ਆਪਾਂ ਨੂੰ।
ਆਏ ਹਾਏ ਹਾਏ ਹਾਏ, ਮੈਂ ਮੈਂ ਤਾਂ ਆਖਿਆ ਕਿਤੇ ਬੱਚਾ ਹੈਗਾ।
ਹਾਂਜੀ, ਨਹੀਂ ਜੀ ਵੱਛੀ ਹੈ ਜੀ।
ਲੈ ਵੀ ਮਿੱਤਰੋ, ਗਿਫਟ ਤੁਹਾਨੂੰ ਨਾਲ ਮਿਲੂਗਾ। ਆਹ ਬੱਚੀ ਆ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ, ਆਹ ਦੇਖੋ ਹੁਣ ਤੁਸੀਂ ਹਨਾ। ਲੋ ਵੀ ਮਿੱਤਰੋ, ਆਹ ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਆਹ ਬੱਚੀ ਤੇ ਗਾਂ ਕਿਵੇਂ ਲੱਗੇ। ਅੱਛਾ ਬਾਈ, ਜਿਵੇਂ ਆਪਣੇ ਕੋਲ ਚੌਥੇ ਨੰਬਰ ਦੇ ਉੱਤੇ ਆ ਗਈ ਆਹ, ਇਹ ਇਹ ਦੇਖੀ ਬਾਈ ਇੱਕ ਸੁਰਿੰਦਰ ਹੋਰ ਗੱਲ ਆ ਹਨਾ, ਲੰਮੀ ਬਹੁਤ ਆ ਯਾਰ ਵਹਿੜ।
ਹਾਂਜੀ ਬਾਈ ਜੀ, ਮਾਲਕ ਨਾ ਮੂੰਹ ਇਹ ਵੀ ਛਿੱਗੀ ਹੈ।
ਅੱਛਾ ਬਾਈ,
ਪਹਿਲੇ ਸੂਏ ਮਾਲਕ ਚੌਦਾਂ ਤੋਂ ਪੰਦਰਾਂ ਕਿਲੋ ਟਾਈਮ ਦਾ ਦੁੱਧ ਦੱਸਦਾ ਸੀ ਦਿੱਤਾ ਵਿਆ, ਤੇ ਪਰ ਨਾ ਜਿਵੇਂ ਪਰਸੋਂ ਦੀ ਸੂਈ ਹੈ, ਅੱਜ ਦਸ ਤੋਂ ਬਾਹਰ ਹੋਊਗਾ ਜੀ ਟਾਈਮ ਦਾ ਚੋਣ ਵਾਲਾ, ਬਿਲਕੁਲ ਪਾਟਦਾ ਜੀ।
ਕਮਾਲ ਆ ਯਾਰ ਹੈ। ਹਾਂ, ਵੀਹ ਕਿਲੋ ਦੁੱਧ, ਮਗਰ ਬੱਚਾ ਬਈ।
ਮਗਰ ਵੱਛੀ ਹੈ ਜੀ ਇਹਦੇ ਵੀ।
ਅੱਛਾ ਬੱਚੀ ਇਹਦੇ ਮਗਰ ਵੀ, ਲੈ ਵੀ ਗਿਫਟ ਇਹਦੇ ਮਗਰ ਵੀ ਆ।
ਹਾਂਜੀ
ਆਪਾਂ ਇਹਨੂੰ ਸੂਆ ਬਾਈ ਦੂਜਾ ਕਿ ਤੀਜਾ?
ਜਿਹੜਾ ਲੈਣ ਵਾਲਾ ਮਰਜ਼ੀ ਮੰਨ ਲਏ ਜੀ, ਭਲਾ ਚੌਥਾ ਮੰਨ ਲਏ, ਤੀਜਾ ਮੰਨ ਲਏ, ਦੂਜਾ ਮੰਨ ਲਏ, ਅਗਲੇ ਦੀ ਨਿਗਾਹ ਜੀ।
ਠੀਕ ਆ ਬਾਈ।
ਹਾਂਜੀ
ਇਹਨੂੰ ਬਾਈ ਯਾਰ ਲੇਵੇ ਨੂੰ ਥਣ ਥੁਣੀ ਬੜਾ ਸੋਹਣਾ ਲੱਗਿਆ। ਇਹ ਆ ਦੇਖੋ ਤੁਸੀਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਫਿਕਸ ਆਰਡਰ ਕੁਆਲਿਟੀ ਵਾਲੀ ਆਪਾਂ ਗਾਂ ਕਹਿ ਸਕਦੇ ਆ। ਇਹ ਆ ਦੇਖੋ ਤੁਸੀਂ ਅੰਚਲਾਂ ਤੋਂ ਉੱਤੇ ਹੀ ਹੈ ਲੇਵਾ ਇਹਦਾ। ਬਾਕੀ ਕੁਆਲਿਟੀ ਚਮਕ ਧਮਕ ਜਿਹੜੀ ਹੈਗੀ ਇਸ ਗਾਂ ਦੇ ਵਿੱਚ ਪੂਰੀ ਆ। ਬਾਈ ਸੁਰਿੰਦਰ ਮੈਨੂੰ ਐਂ ਦੱਸੇਗਾ ਇਹਦਾ ਰੇਟ ਕੀ ਰਹੂ? ਹਾਂ ਨਾ ਜੀ ਵਾਲਾ
ਬਾਈ ਜੀ, ਇਹ ਆਪਾਂ ਬਾਈ ਜੀ ਹਾਂ ਨਾ ਅਠਾਸੀ ਹਜ਼ਾਰ ਰੁਪਏ ਦੀ ਗਾਂ ਦੇਵਾਂਗੇ।
ਅਠਾਸੀ ਹਜ਼ਾਰ ਦੀ।
ਅਠਾਸੀ ਹਜ਼ਾਰ
ਬਾਈ ਹਾਈਐਸਟ ਦੁੱਧ ਕਿੰਨਾ ਕੁ ਪਾ ਸਕਦੀ ਆ?
ਬਾਈ ਜੀ ਆਪਣੇ ਕੋਲੇ ਰਹਿ ਗਈ, ਆਪਾਂ ਸਤਾਈ ਅਠਾਈ ਕਿਲੋ ਦੁੱਧ ਚਵਾ ਕੇ ਦੇ ਦਿਆਂਗੇ ਜੀ।
ਠੀਕ ਆ ਬਾਈ, ਠੀਕ ਆ। ਬੰਨੋ ਕਰਾਂ। ਲੈ ਵੀ ਅੱਗੇ ਆ ਗਈ ਇੱਕ ਟੌਪ ਦਾ ਜਰਸੀ ਦਾ ਨਗੀਨਾ ਹਨਾ।
ਹਾਂਜੀ
ਬਾਈ ਸੁਰਿੰਦਰ ਇਹ ਦੱਸ ਮੈਨੂੰ ਨਗੀਨਾ ਜਿਹੜਾ ਤੇਰਾ ਖੋਲੇਗਾ ਹੁਣ
ਬਾਈ ਜੀ, ਫਾਰਮ ਦੀ ਵੈੜ ਆ ਜੀ।
ਫਾਰਮ ਦੀ?
ਹਾਂਜੀ, ਤੇ ਪੇਟੋਂ ਐਚ ਐਫ ਦੇ ਹੋਈ ਹੈ ਜੀ।
ਠੀਕ ਆ। ਅੱਛਾ ਬਈ, ਉਹ ਜਰਸੀ ਲੱਗਿਆ ਸੀ।
ਹਾਂਜੀ ਤੇ ਹਾਂਜੀ ਜਰਸੀ ਲੱਗਿਆ।
ਠੀਕ ਆ ਬਾਈ। ਤੇ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਜੀ, ਚੌਕ ਦੇ ਦੰਦ ਚੱਕੇ ਹੋਏ ਆ ਜੀ ਇਹਨੇ, ਭਲਾ ਚੌਕੀ ਮੰਨ ਲਏ।
ਅੱਛਾ, ਚੌਕ ਦੇ ਦੰਦ ਚੱਕਦੀ ਆ।
ਹਾਂਜੀ
ਠੀਕ ਆ। ਇਹ ਆ ਦੇਖੋ ਮਿੱਤਰੋ, ਬਾਹਲੀ ਸੋਹਣੀ ਸੁਨੱਖੀ ਵਹਿੜ ਆ, ਜੀ ਕਰਦਾ ਇਹਨੂੰ ਤਾਂ ਨਾ ਮਤਲਬ ਸਲਾਹੀ ਜਾਗੇ। ਸੋਹਣੀ ਸੁਨੱਖੀ, ਚੰਗੇ ਦੁੱਧ। ਮੈਂ ਇਹਨੂੰ ਐਂ ਦੱਸ ਬਾਈ, ਇਹ ਪਹਿਲਾ ਸੂਆ ਆ ਗਈ, ਪਹਿਲੇ ਸੂਏ ਕਿੰਨਾ ਦੁੱਧ ਪਾ ਸਕਦੀ ਹੈ?
ਹਾਂਜੀ ਬਾਈ ਜੀ, ਦੁੱਧ ਤਾਂ ਇਹਨਾਂ ਦੇ ਜਾੜ 'ਚ ਹੈ ਜੀ, ਬਰੀਡ ਨੇ ਤੇ ਫੀਡ ਨੇ ਦੁੱਧ ਦੇਣਾ ਜੀ। ਬੰਦਾ ਚੋਣ ਵਾਲਾ ਤੇ ਸਾਂਭਣ ਵਾਲਾ ਹੋਣਾ ਚਾਹੀਦਾ ਜੀ।
ਠੀਕ ਆ ਬਾਈ।
ਹਾਂਜੀ, ਪਹਿਲੇ ਸੂਏ ਬਾਈ ਜੀ ਦੇ ਦੇ ਤਾਂ ਤੀਹ ਪਲੱਸ ਵੀ ਦੇ ਦੇ, ਪਰ ਆਪਾਂ ਪੱਚੀ ਛੱਬੀ ਕਿਲੋ ਦੁੱਧ ਗਰੰਟਡ।
ਐਸਟੀਮੇਟ ਪੱਚੀ ਛੱਬੀ ਕਿਲੋ ਖੁੱਲਾ ਦਿਓ।
ਹਾਂਜੀ ਗਰੰਟਡ ਜੀ।
ਠੀਕ ਆ ਬਾਈ। ਤੇ ਬਾਈ ਫਿਰ ਮੈਨੂੰ ਐਂ ਦੱਸ ਇਹਦਾ ਰੇਟ ਕੀ ਕਰੇਗਾ?
ਇਹ ਬਾਈ ਜੀ ਰੇਟ ਭਲਾ ਸਵਾ ਕਰਵਾ ਲਓ, ਡੂਢ ਕਰਵਾ ਲਓ, ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਲਵਾਂਗੇ ਜੀ ਇਹਦਾ।
ਲੈ ਬਾਈ ਕਰਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਬਹਿੜ ਮੂਨ ਵਰਗੀ ਆ। ਤੇ ਸੋਨੂੰ ਜਦੋਂ ਤੁਰੂਗੀ ਨਾ ਇਹ ਐ ਸਮਝ ਲਓ ਵੀ ਘੋੜੀ ਵਾਂਗੂ ਪੈਰ ਧਰੂਗੀ। ਲੈ ਬਾਈ ਕਰਾਂ ਲੰਮੀ ਤੋਰ ਦੇ ਹੈ ਇੱਧਰਲੇ ਪਾਸੇ। ਲੈ ਵੀ ਪੱਚੀ ਛੱਬੀ ਕਿਲੋ ਵਾਲੀ ਜਰਸੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਰੇਟ ਹੈ ਇਸ ਬਹਿੜ ਦਾ। ਕਮੈਂਟ ਕਰਨ ਵਾਲੇ ਭਰਾ ਦੱਸਣ ਜ਼ਰੂਰ ਤੁਹਾਨੂੰ ਰੇਟ ਕਿਵੇਂ ਲੱਗਿਆ। ਕੱਲਾ ਕੱਲਾ ਥਣ ਪਿਆ ਦੇਖਿਓ। ਲੈ ਇਹ ਬਾਈ ਕਮਾਈ ਕਰਾਂ ਇੱਧਰਲੇ ਪਾਸੇ ਇਹ।
ਬਾਕੀ ਅੱਜ ਕੱਲ ਤਾਂ ਬਾਈ ਜੀ ਆਪਾਂ ਆਮ ਹੀ ਵੀਡੀਓ ਵੇਹਣੇ ਆ, ਸਵਾ ਡੇਢ ਵਾਲੇ ਭਾਅ ਲੋਕਾਂ ਦੇ ਆਮ ਹੀ ਹੋਏ ਪਏ ਆ ਜੀ।
ਹਾਂ, ਸਵਾ ਡੇਢ ਡੇਢ, ਸਹੀ ਗੱਲ ਆ ਬਾਈ।
ਹਾਂਜੀ,
ਇਹ ਆ ਦੇਖੋ ਤੁਸੀਂ ਹੁਣ ਸੋਹਣੀ ਸੁਨੱਖੀ ਬਹਿੜ ਆ, ਦੁੱਧ ਵੀ ਖੁੱਲਾ ਪਾਉਣਾ, ਹਜੇ ਗੱਭਣਾ। ਦਿਨ ਕਿੰਨੇ ਕੁ ਲੈ ਜੂ ਬਾਈ?
ਇਹ ਬਸ ਪੰਜ ਚਾਰ ਦਿਨ ਹੀ ਲਊਗੀ ਜੀ।
ਹਾਂ, ਪੰਜ ਚਾਰ ਦਿਨ ਬਾਕੀ ਆ। ਤੇ ਆਜੋ ਕਰਾਂ ਅਗਲੀ ਬਹਿੜ ਦਿਖਾਈਏ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਆਪਣੇ ਕੋਲੇ ਛੇਵਾਂ ਨਾਗ ਆ ਗਿਆ ਬਾਈ, ਇਸ ਬਹਿੜ ਦਾ ਸੂਆ ਕਿੰਨਵਾਂ ਸੂਣ ਵਾਲੀ?
ਹਾਂਜੀ, ਪਹਿਲਾ ਸੂਆ ਹੀ ਇਹ ਹੈ ਜੀ।
ਪਹਿਲਾ ਸੂਆ। ਕਿੰਨੇ ਕੁ ਦਿਨ ਬਾਕੀ ਆ ਬਾਈ?
ਹਾਂਜੀ, ਇਹ ਲੈ ਜੂਗੀ ਜੀ ਹਫਤਾ ਦਸ ਦਿਨ ਹਜੇ।
ਹਫਤਾ। ਤੇ ਬਾਈ ਮੈਨੂੰ ਐਂ ਦੱਸੇਗਾ ਵੀ ਇਹ ਮਤਲਬ ਕਿੰਨਾ ਕੁ ਦੁੱਧ ਪਾ ਸਕਦੀ ਆ?
ਇਹ ਵੀਹ ਕਿਲੋ ਦੇ ਆਸੇ-ਪਾਸੇ ਦੁੱਧ ਦੇ ਦੂਗੀ ਜੀ।
ਵੀਹ ਕਿਲੋ ਦੇ ਆਸੇ ਪਾਸੇ।
ਹਾਂਜੀ,
ਠੀਕ ਆ ਬਾਈ। ਪੰਜ ਸੱਤ ਦਿਨ ਖੁੱਲੇ ਲੈ ਲੈ ਜੂਗੀ, ਹਫਤਾ ਲੈ ਜੂਗੀ ਬਾਈ।
ਹਫਤਾ ਲੈ ਜੂਗੀ ਜੀ ਆਰਾਮ ਨਾਲ ਹੀ।
ਫਿਰ ਕੀ ਰੇਟ ਰਹੂ ਇਹਦਾ?
ਬਾਕੀ ਸੀਲ ਠੰਡੀ ਬਹੁਤ ਹੈ ਜੀ, ਐ ਨਹੀਂ ਵੀ ਜਿਵੇਂ ਪਹਿਲਣ ਹੈ, ਜਿਵੇਂ ਮਰਜੀ ਜਿਹੜੇ ਮਰਜੀ ਪਾਸੇ ਦੀ ਬੰਦਾ।
ਅੱਛਾ ਬਾਈ, ਹਾਂ ਠੀਕ ਆ ਗੱਲ। ਕੀ ਰੇਟ ਰਹੂ ਬਾਈ?
ਇਹ ਆਪਾਂ ਬਾਈ ਜੀ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
Very good. ਲੋ ਵੀ ਮਿੱਤਰੋ, ਆਹਾ ਵਹਿੜ ਪਹਿਲਾ ਸੂਆ ਸੂਣ ਵਾਲੀ, ਇਹ ਪਹਿਲਾ ਸੂਆ ਸੂਣ ਵਾਲੀ ਪਚੱਤਰ ਹਜ਼ਾਰ ਰੁਪਏ ਦੀ। ਲੈ ਬੱਲੇ ਬੱਲੇ ਹੋ ਜੂ ਮਿੱਤਰੋ।
ਦੇਖੋ, ਸੋਹਣੀ ਸੁਨੱਖੀ ਵਹਿੜ ਆ ਗਈ। ਠੀਕ ਆ, ਬੰਨ ਦੋ ਬਾਈ ਜੀ। ਨਹੀਂ, ਸੋਹਣੀ ਹੈ ਯਾਰ ਵਹਿੜ, ਬਹੁਤ ਜ਼ਿਆਦਾ ਸੋਹਣੀ ਹੈ, ਹੈਨਾ? ਇਹ ਆ ਦੇਖੋ ਤੁਸੀਂ। ਲੈ ਅੱਜ ਤਾਂ ਰੇਟ ਜਿਹੜੇ ਹੈਗੇ ਆ ਨਾ, ਇੱਕ ਤੁਹਾਨੂੰ ਵੱਖਰੇ ਜਿਹੇ ਰੇਟ ਹੋ ਗਏ ਅੱਜ ਤਾਂ, ਬੱਲੇ ਬੱਲੇ ਹੋਣ ਵਾਲੀ ਗੱਲ ਹੋ ਗਈ। ਤੇ ਜਿਹਦੇ ਕਿਸੇ ਦੇ ਫਿੱਟ ਆਉਂਦੀ ਹੈ ਨਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਸਾਡਾ ਤਾਂ ਇੱਕ ਜ਼ੋਰ ਲੱਗ ਜਾਂਦਾ ਵੀ ਹਾਂ ਵੀਡੀਓ ਬਣਾ ਕੇ ਦਿਖਾ ਦਈਏ, ਪਰ ਇੱਥੇ ਆਏ ਬਿਨਾ, ਤਸੱਲੀ ਕਰੇ ਬਿਨਾ ਭਾਈ ਪਸ਼ੂ ਤੁਸੀਂ ਆਪ ਜੱਜਮੈਂਟ ਕਰਕੇ ਲੈ ਕੇ ਜਾਣਾ। ਆਹ ਬਹਿੜ ਦੱਸ ਦੇ ਸੁਰਿੰਦਰ ਵੀਰੇ।
ਇਹ ਵੀ ਪਹਿਲਣ ਹੈ ਜੀ।
ਇਹ ਵੀ ਪਹਿਲਣ ਹੈ।
ਹਾਂਜੀ, ਇਹ ਗੱਭਣ ਹੈ ਜੀ।
ਇਹ ਬਾਈ ਸੂਈ ਹੈ ਕਿ ਗੱਭਣ? ਲੈ ਵੀ ਗੱਭਣ ਹੈ ਬਹਿੜ, ਚੈੱਕ ਕਰ ਲਓ। ਲੇਵੇ ਤੋਂ ਮੈਨੂੰ ਐ ਲੱਗਦਾ ਬਾਈ ਜਿਵੇਂ ਕੋਈ ਫਟਵਾਲ ਹੁੰਦੀ ਆ ਉਵੇਂ ਫਸ ਜੂਗੀ।
ਹਜੇ ਤਾਂ ਜੀ ਇਹਦੇ ਅੱਠ ਤੋਂ ਦਸ ਦਿਨ ਬਾਕੀ ਹੈ ਜੀ।
ਅੱਠ ਤੋਂ ਦਸ ਦਿਨ।
ਹਾਂਜੀ
ਠੀਕ ਆ ਬਾਈ, ਅੱਠ ਤੋਂ ਦਸ ਦਿਨ ਬਾਕੀ ਆ। ਤੇ ਕਿੰਨਾ ਕੁ ਮਤਲਬ ਦੁੱਧ ਕਿੰਨਾ ਕੁ ਪਾ ਦੂ?
ਹਾਂਜੀ। ਦੁੱਧ ਇਹ ਵੀ ਵੀਹ ਕਿਲੋ ਦੇ ਆਸੇ-ਪਾਸੇ ਦੇ ਦੂਗੀ ਜੀ।
ਵੀਹ ਕਿਲੋ ਦੇ ਆਸੇ-ਪਾਸੇ।
ਹਾਂਜੀ
ਠੀਕ ਆ ਬਾਈ। ਤੇ ਬਾਈ ਫਿਰ ਮੈਨੂੰ ਐਂ ਦੱਸ ਯਾਰ, ਰੇਟ ਕੀ ਰਹੀ?
ਬਾਈ ਜੀ, ਇਹ ਆਪਾਂ ਪਝੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਆਏ ਹਾਏ ਹਾਏ, ਅੱਜ ਮੈਨੂੰ ਐਂ ਦੱਸ ਕੋਈ ਕੀ ਕਰੀ ਬੈਠਾ ਕਿ ਨਵੇਂ ਫਾਰਮ ਦੀ ਖੁਸ਼ੀ ਚ?
ਨਹੀਂ ਬਸ ਜਿਵੇਂ ਆਪਾਂ ਨੂੰ ਨਹੀਂ, ਜਿਵੇਂ ਬਸ ਬਾਹਲਾ ਨਹੀਂ ਆਪਾਂ ਕੋਈ, ਜਿਵੇਂ ਦੋ ਚਾਰ ਹਜ਼ਾਰ ਬਣਦਾ ਜੀ ਬਸ ਆਪਾਂ ਕੋਈ ਉਹ ਨਹੀਂ ਗੱਲ।
ਵੈਰੀ ਗੁੱਡ ਬਾਈ, ਵੈਰੀ ਗੁੱਡ। ਲੈ ਵੀ ਮਿੱਤਰੋ, ਆਹਾ ਵਹਿੜ ਵੀ ਦੱਸਿਓ ਹਨਾ ਕਿਵੇਂ ਲੱਗੀ। ਲੈ ਵੀ ਇਹ ਵੀ ਮੈਨੂੰ ਐ ਲੱਗਦਾ ਵੀ ਅਠਾਰਾਂ ਵੀਹ ਕਿਲੋ ਦੁੱਧ ਖੁੱਲਾ ਪਾ ਦੂਗੀ ਤੇ ਪਚੱਤਰ ਹਜ਼ਾਰ ਹੀ ਰੇਟ ਇਹਦਾ ਹੈਗਾ। ਹੈਂ, ਇਹ ਆਹ ਦੇਖ ਲਓ, ਇਹ ਦੱਸਿਓ ਜਰੂਰ ਤੁਹਾਨੂੰ ਕਿਵੇਂ ਲੱਗੀ। ਤੇ ਆਜੋ ਆਪਾਂ ਨੰਬਰ ਲੈ ਕੇ ਦਿੰਨੇ ਆ। ਤੇ ਬੈੜਾਂ ਇੱਧਰ ਦੇਖ ਲਓ ਤੁਸੀਂ, ਸੋਹਣੀਆਂ ਸੁਨੱਖੀਆਂ ਬੈੜਾਂ ਆ ਗਈਆਂ ਸਾਰੀਆਂ ਦੀਆਂ ਸਾਰੀਆਂ। ਬਾਈ ਸੁਰਿੰਦਰ, ਨੰਬਰ ਬੋਲੀ।
ਨੰਬਰ ਜੀ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ। WhatsApp ਵਾਲਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਇੱਕ ਧੰਨਵਾਦ ਤੁਹਾਡਾ ਇਹ ਵੀ ਜਿਹੜੇ ਤੁਸੀਂ ਰੇਟ ਫਿਕਸ ਕਰਦੇ ਹੋ ਹਨਾ।
ਹਾਂਜੀ, ਬਾਕੀ ਥੋੜ੍ਹਾ ਜਿਹਾ ਜੀ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਹੈ ਜੀ, ਐਂ ਜੀ ਕਰਕੇ ਫਿਰ ਉਹ ਬਾਹਲਾ ਹੋ ਜਾ।
ਠੀਕ ਆ ਬਾਈ, ਚਲੋ ਚਲੋ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ।
ਹਾਂ ਲਓ ਵੀ ਮਿੱਤਰੋ, ਲਾਸਟ ਦੇ ਉੱਤੇ ਫਿਰ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਨੀ ਚਾਹੁੰਦਾ, ਬਾਈ ਦੀ ਵੀਡੀਓ ਚੰਗੀ ਲੱਗੀ, ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸਿਓ ਜਰੂਰ ਤੇ ਸ਼ੇਅਰ ਜਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।